ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਖਨੌਰੀ ਬਾਰਡਰ ਦੇ ਉੱਤੇ ਪਿੰਡਾਂ ਦੇ ਵਿੱਚੋਂ ਕਿਸਾਨਾਂ ਦੀ ਗਿਣਤੀ ਆਉਣੀ ਸ਼ੁਰੂ ਹੋ ਚੁੱਕੀ ਆ। ਤੁਸੀਂ ਦੇਖ ਸਕਦੇ ਹੋ, ਜਿੱਦੇ ਪਹਿਲਾਂ ਸਟੇਜ ਸੀਗੀ, ਉਧਰ ਕਿਸਾਨਾਂ ਦਾ ਵੱਡੇ ਕਾਫਲੇ ਫਿਰਦੇ ਨੇ। ਅਦਰ ਸਟੇਟ ਦੇ ਵੀ ਕਿਸਾਨ ਪਹੁੰਚ ਚੁੱਕੇ ਨੇ।
ਹਾਂਜੀ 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 ਪ੍ਰਧਾਨ ਜੀ।
ਸਾਡੇ ਨਾਲ ਅਭਿਮਨਿਊ ਕੋਹਾੜ ਜੀ ਨੇ ਤੇ ਉਹ ਆਪਣੇ ਲਾਈਵ ਦੇ ਵਿੱਚ ਜੁੜੇ ਨੇ ਬੀਕੇਯੂ ਏਕਤਾ ਸਿੱਧੂਪੁਰ ਦੇ ਪੇਜ ਤੇ। ਜੋ ਹੁਣ ਤੱਕ ਦੀ ਅਪਡੇਟ ਆ, ਉਹ ਸਾਰਿਆਂ ਨੂੰ ਦੇਣਗੇ ਅਭਿਮਨਿਊ ਕੋਹਾੜ ਜੀ।
देखो, कल रात को लगभग साढ़े ग्यारह बजे तक पूरे हमारे फोरम की एस के एम नॉन पॉलिटिकल की मीटिंग चल रही थी। सरदार डल्लेवाल जी भी उसी में बैठे थे, हम सब बातचीत कर रहे थे और उसके बाद सबने ये तय किया कि भाई रात बहुत हो गई, कल काम बहुत करना है, तो इसलिए डल्लेवाल साहब आप रेस्ट कर लीजिए। तो वो आगे अपने तंबू में रेस्ट कर रहे थे। लगभग पौने तीन बजे के आसपास पुलिसकर्मी सैकड़ों की संख्या में आए और आसपास के तंबुओं के सभी के गेट बाहर से बंद कर दिए और डल्लेवाल जी के तंबू को तोड़ के उनको वो अरेस्ट करके ले गए। तो अभी तक कोई ज़्यादा जानकारी नहीं मिल रही है कि वो कहाँ है, कहाँ नहीं है। और जिस तरीके का क्रूरतापूर्ण व्यवहार उनके साथ किया गया, इतनी ठंड में उनको अपने पूरे कपड़े भी नहीं पहनने दिए गए और ना उनको जूते पहनने दिए गए, ना कोई चप्पल पहनने दी गई। तो ये जो रवैया है सरकार का, प्रशासन का, ये बहुत दुखद है। और ये सरकार अक्सर ये कहती थी कि भाई हमें तो ट्रैक्टरों से दिक्कत है, आप ट्रैक्टरों से मत जाइए। आज तो कहीं जाने की भी बात नहीं थी और ट्रैक्टरों की भी बात नहीं थी। आज तो मामला इतना ही था कि आमरण अनशन शांतिपूर्ण तरीके से शुरू करेंगे। तो जो ये किया गया है ये बहुत एक तरीके से निंदा निंदन योग्य है। और दूसरी बात, जहां तक डल्लेवाल साहब को जितना मैं जानता हूं, वो बहुत मजबूत इरादों के और बहुत मजबूत और ईमानदार लीडर हैं। पहले भी एक बार दो हज़ार अठारह उन्नीस के में आमरण अनशन के दौरान ऐसी स्थिति आई थी, तो उस समय उन्होंने खाने के साथ साथ पानी भी छोड़ दिया था। तो डल्लेवाल साहब निश्चित तौर पे जहां भी हैं, चाहे वो जेल में हो या चाहे कहीं भी हो, वहां वो सख्त स्टैंड लेंगे। और आज अभी यहाँ पे दोनों फोरमों की मीटिंग करके यहाँ पे भी सख्त निर्णय किसी तरीके का लिया जाएगा और आंदोलन को एज it is जारी रखा जाएगा और इसको और भी ज्यादा तीखा और तेज किया जाएगा।
ਇਹ ਸਨ ਅਭਿਮਨਿਊ ਕੋਹਾੜ ਜੀ। ਕਿਉਂਕਿ ਮੀਟਿੰਗ ਬਹੁਤ ਜਲਦੀ ਸ਼ੁਰੂ ਕਰਕੇ ਅਗਲਾ ਫੈਸਲਾ ਕਿਸਾਨ ਆਗੂ ਲੈਣਗੇ। ਤੇ ਇੱਧਰ ਸਾਡੇ ਵਿੱਚ ਤੁਹਾਨੂੰ ਹੁਣ ਸਰਦਾਰ ਬਲਦੇਵ ਸਿੰਘ ਜੀ ਸਿਰਸਾ, ਇਹ ਸਿਰਸਾ ਸਾਹਿਬ ਆਉਣਗੇ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਲੋਕ ਜੁੜੇ ਹੋਏ ਨੇ। ਸਾਰੀ ਦੁਨੀਆ ਖਨੌਰੀ ਬਾਰਡਰ ਤੇ ਕੀ ਹੋ ਰਿਹਾ ਉਹ ਦੇਖ ਰਹੀ ਹੈ, ਤੇ ਇਹਦੇ ਵਿੱਚ ਹੁਣ ਸਿਰਸਾ ਸਾਹਿਬ ਵੀ ਦੱਸਣਗੇ ਅਗਲੀ ਰਣਨੀਤੀ।
ਮੈਂ ਬਲਦੇਵ ਸਿੰਘ ਸਿਰਸਾ, ਜਿਹੜੇ ਜਿਹੜੇ ਵੀਰ ਸਾਡੀ ਆਵਾਜ਼ ਨੂੰ ਸੁਣ ਰਹੇ ਨੇ, ਮੈਂ ਨਿਮਰਤਾ ਸਹਿਤ ਖਾਸ ਕਰਕੇ ਪੰਜਾਬ ਤੇ ਹਰਿਆਣਾ ਨੂੰ ਤੇ ਇਹ ਗੱਲ ਕਹਿ ਰਿਹਾ ਕਿ ਤੁਸੀਂ ਜਿਹੜੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਹੀ ਨਹੀਂ, ਆਪਣੇ ਹਿੱਤਾਂ ਨਾਲ, ਕਿਸਾਨੀ ਨਾਲ, ਆਪਣੇ ਬੱਚਿਆਂ ਨਾਲ, ਆਉਣ ਵਾਲੀਆਂ ਨਸਲਾਂ ਤੇ ਫਸਲਾਂ ਨੂੰ ਬਚਾਉਣ ਵਾਸਤੇ, ਜ਼ਮੀਨਾਂ ਜਾਇਦਾਦਾਂ ਕਾਰਪੋਰੇਟਾਂ ਤੋਂ ਬਚਾਉਣ ਵਾਸਤੇ ਜਲਦੀ ਤੋਂ ਜਲਦੀ ਜਿਹੜਾ ਹੈ ਉਹ ਤੁਸੀਂ ਖਨੌਰੀ ਬਾਰਡਰ ਤੇ ਪਹੁੰਚੋ। ਹੋ ਸਕਦਾ ਹੈ ਕਿ ਕਈ ਤਰ੍ਹਾਂ ਦੇ ਵਿੱਚ ਇਸ ਤਰ੍ਹਾਂ ਦੇ ਲੋਕ ਵੀ ਅਫਵਾਹਾਂ ਉਡਾਉਣ ਵਾਲੇਗੇ ਵੀ ਸਾਨੂੰ ਫਲਾਣੇ ਥਾਂ ਜਾਣਾ ਚਾਹੀਦਾ, ਸਾਨੂੰ ਆਹ ਕਰਨਾ ਚਾਹੀਦਾ। ਉਹਨਾਂ ਅਫਵਾਹਾਂ ਵੱਲ ਧਿਆਨ ਨਹੀਂ ਦੇਣਾ, ਕੇਵਲ ਤੇ ਕੇਵਲ ਇੱਥੇ ਜਿਹੜਾ ਖਨੌਰੀ ਬਾਰਡਰ ਤੇ ਆਉਣਾ ਚਾਹੀਦਾ। ਜਿਹੜੇ ਬਾਕੀ ਸੂਬਿਆਂ 'ਚ ਜਾਂ ਵਿਦੇਸ਼ਾਂ ਵਿੱਚ ਐਨ ਆਰ ਆਈ ਵੀਰ ਨੇ, ਸਾਨੂੰ ਇਹ ਪਤਾ ਹੈ ਕਿ ਸਾਡੇ ਨਾਲ ਉਹ ਬੇਸ਼ੱਕ ਸੱਤ ਸਮੁੰਦਰਾਂ ਤੋਂ ਪਾਰ ਬੈਠੇ ਹੋਏ ਵੀ ਉਹ ਸਰੀਰਕ ਤੌਰ ਤੇ ਬਾਹਰ ਬੈਠੇ ਨੇ, ਲੇਕਿਨ ਉਹਨਾਂ ਦਾ ਦਿਲ, ਦਿਮਾਗ ਤੇ ਉਹਨਾਂ ਦੀ ਸੁਰਤੀ, ਉਹਨਾਂ ਦੀ ਹਮਦਰਦੀ ਉਹ ਸਾਡੇ ਨਾਲ ਹੈ, ਪੰਜਾਬ ਨਾਲ ਹੈ। ਉਹ ਵੀ ਆਪਣੇ ਰਿਸ਼ਤੇਦਾਰਾਂ ਤਈਆਂ ਸਨੇਹੀਆਂ ਨੂੰ ਇਹੀ ਅਪੀਲ ਕਰਨ ਵੀ ਹੁਣ ਵੇਲਾ ਵੇਖਣ ਦੀ ਲੋੜ ਨਹੀਂ, ਹੁਣ ਜਲਦੀ ਤੋਂ ਜਲਦੀ ਜਿਹੜਾ ਉਹ ਖਨੌਰੀ ਬਾਰਡਰ ਤੇ ਜਿਹੜਾ ਉਹ ਪਹੁੰਚਣਾ ਚਾਹੀਦਾ। ਸਰਕਾਰ ਬੇਸ਼ੱਕ ਦੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਇਸ ਕਰਕੇ ਲੈ ਗਈ ਹੈ ਕਿ ਇਹ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਅਸੀਂ ਲੈ ਗਏ ਤੇ ਜਿਹੜੀ ਇਹਨਾਂ ਦੀ ਪਲੈਨਿੰਗ ਹੈ, ਜਿਹੜੀ ਅੱਜ ਛੱਬੀ ਤਰੀਕ ਨੂੰ ਉਹਨਾਂ ਨੇ ਮਰਨ ਵਰਤ ਤੇ ਜਿਹੜਾ ਇਹ ਬੈਠਣਾ ਸੀ, ਤੇ ਇਹਦੇ ਨਾਲ ਮੋਰਚੇ ਨੂੰ ਬਹੁਤ ਵੱਡਾ ਉਤਸ਼ਾਹ ਮਿਲਣਾ ਤੇ ਵੀ ਇਹ ਮੋਰਚਾ ਜਿਹੜਾ ਅਸੀਂ ਇਹਨੂੰ ਡੈਂਟ ਪਾ ਦਿਆਂਗੇ। ਤੇ ਸਰਕਾਰ ਦੀ ਇਹ ਜਿਹੜੀ ਨੀਅਤ, ਨੀਤੀ ਤੇ ਨੀਅਤ ਹੈ, ਉਹਨੂੰ ਫੇਲ ਕਰਨ ਵਾਸਤੇ ਇੱਕੋ ਇੱਕ ਸਾਡੇ ਕੋਲ ਤਰੀਕਾ ਹੈ, ਉਹ ਹੈ ਕਿ ਅਸੀਂ ਖਨੌਰੀ ਬਾਰਡਰ ਦੇ ਉੱਤੇ ਜਿਹੜਾ ਵਹੀਰਾਂ ਕੱਤ ਕੇ ਇੱਥੇ ਪਹੁੰਚੀਏ। ਬਸ ਇੰਨੀਆਂ ਹੀ ਮੇਰੀਆਂ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਸਰਦਾਰ ਬਲਦੇਵ ਸਿੰਘ ਜੀ ਸਿਰਸਾ। ਇਹ ਉਹ ਸਟੇਜ ਆ ਜਿੱਥੇ ਸਾਡੇ ਆਗੂਆਂ ਨੇ ਮਰਨ ਵਰਤ ਤੇ ਬੈਠਣਾ। ਇਹ ਸਟੇਜ ਤਿਆਰ ਕਰੀ ਗਈ ਸੀ, ਪਰੰਤੂ ਕਿਸਾਨ ਜਿਹੜੀ ਪਹਿਲਾਂ ਸਟੇਜ ਚੱਲਦੀ ਆ ਉੱਥੇ ਗਏ ਨੇ ਇੱਕ ਵਾਰ, ਸਾਰੇ ਉੱਥੇ ਸਟੇਜ ਚਲਾਈ ਹੈ, ਕਿਉਂਕਿ ਉੱਥੇ ਸਪੀਕਰ ਦਾ ਪ੍ਰਬੰਧ ਆ, ਅਜੇ ਤਿਆਰੀ ਹੋ ਰਹੀ ਹੈ, ਕਿਉਂਕਿ ਬਾਰਾਂ ਵਜੇ ਪ੍ਰਧਾਨ ਜੀ ਦਾ ਮਰਨ ਵਰਤ ਸ਼ੁਰੂ ਹੋਣਾ ਸੀ, ਉਹਨਾਂ ਨੇ ਬੈਠਣਾ ਸੀਗਾ। ਸੰਗਤਾਂ ਵੱਧ ਰਹੀਆਂ ਨੇ ਮੋਰਚੇ ਦੇ ਵਿੱਚ, ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤ ਪਹੁੰਚ ਚੁੱਕੀ ਹੈ ਰਾਤੋਂ ਰਾਤ, ਜਦ ਤੋਂ ਪਤਾ ਲੱਗਿਆ ਵੀ ਲੋਕਾਂ ਨੇ ਪਿੰਡਾਂ ਤੋਂ ਚਾਲੇ ਪਾਤੇ ਨੇ।
ਮੋਟਰਸਾਈਕਲ ਟੱਪੀ ਜਾਂਦੇ ਨੇ।
ਤੁਸੀਂ ਦੇਖ ਸਕਦੇ ਹੋ ਲਾਈਵ ਖਨੌਰੀ ਬਾਰਡਰ ਤੋਂ ਕਿਸਾਨ ਜੁਟੇ ਹੋਏ ਨੇ ਤੇ ਸਾਡੀ ਬੇਨਤੀ ਹੈ ਜਿੱਥੇ ਵੀ ਤੁਸੀਂ ਬੈਠੇ ਹੋ, ਜਿੰਨੇ ਵੀ ਕਿਸਾਨ ਨੇ, ਵੀਰ ਮਜ਼ਦੂਰ, ਪੰਜਾਬ ਨੂੰ ਪਿਆਰ ਕਰਨ ਵਾਲੇ ਭਰਾਵੋ, ਅੱਜ ਸਰਕਾਰ ਦਾ ਜਿਹੜਾ ਰਵੱਈਆ ਬਹੁਤ ਮਾੜਾ। ਜਦੋਂ ਕੋਈ ਵੀ ਬੰਦਾ, ਅਸੀਂ ਸੰਘਰਸ਼ ਜਿੱਤ ਵੱਲ ਵੱਧ ਰਹੇ ਹਾਂ ਤੇ ਅੱਜ ਪੰਜਾਬ ਸਰਕਾਰ ਨੇ ਸਾਡੀ ਜਿੱਤ ਦੇ ਵਿੱਚ ਰਾਹ ਦਾ ਰੋੜਾ ਬਣਨ ਦੇ ਵਿੱਚ ਕੋਸ਼ਿਸ਼ ਕਰੀ ਆ। ਇਸ ਕਰਕੇ ਸੈਂਟਰ ਤੇ ਪੰਜਾਬ ਸਰਕਾਰ ਦੋਵੇਂ ਮਿਲ ਕੇ ਚੱਲ ਰਹੀਆਂ ਨੇ ਤੇ ਸਾਡੇ ਕਿਸਾਨ ਆਗੂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਨੂੰ ਚੱਕ ਕੇ ਲੈ ਕੇ ਗਏ ਨੇ। ਤੇ ਤੁਸੀਂ ਦੇਖ ਸਕਦੇ ਹੋ ਕਿਸਾਨ ਇੱਥੋਂ ਡੇਢ ਦੋ ਕਿਲੋਮੀਟਰ ਸਟੇਜ ਆ ਤੇ ਸਾਰੇ ਕਿਸਾਨ ਸਟੇਜ ਵੱਲ ਜਾ ਰਹੇ ਨੇ। ਸਾਡੀ ਬੇਨਤੀ ਆ ਸਾਰੇ ਕਿਸਾਨਾਂ ਨੂੰ ਪੂਰੇ ਪੰਜਾਬ ਦੇ ਵਿੱਚ, ਭਰਾਵੋ ਆਪਣੇ ਕਾਫਲੇ ਬੰਨ੍ਹ ਕੇ, ਜੱਥੇ ਬਣਾ ਕੇ ਜਲਦੀ ਤੋਂ ਜਲਦੀ ਮੋਰਚੇ ਵੱਲ ਚਾਲੇ ਪਾਵੋ। ਖਨੌਰੀ ਬਾਰਡਰ ਵੱਡੀ ਗਿਣਤੀ ਦੇ ਵਿੱਚ ਪਹੁੰਚੋ ਤਾਂ ਜੋ ਆਪਾਂ ਅਗਲਾ ਫੈਸਲਾ ਲੈ ਕੇ ਆਪਾਂ ਆਪਣਾ ਮੋਰਚਾ ਜਿੱਤੀਏ। ਤੇ ਸਾਡੇ ਕਿਸਾਨ ਆਗੂ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ, ਆਪਾਂ ਸਾਰਿਆਂ ਨੂੰ ਪਤਾ ਵੀ ਬਹੁਤ ਦ੍ਰਿੜਤਾ ਦੇ ਨਾਲ ਉਹ ਆਪਣਾ ਉਹਨਾਂ ਦਾ ਸਟੈਂਡ ਆ। ਉਹ ਕਿਸੇ ਵੀ ਸਰਕਾਰ ਦੀ ਗੱਲ ਦੇ ਵਿੱਚ ਜਾਂ ਸਰਕਾਰ ਕਿਸੇ ਤਰ੍ਹਾਂ ਦਾ ਜ਼ਬਰ ਕਰੂਗੀ ਤਾਂ ਹਰ ਇੱਕ ਤਰ੍ਹਾਂ ਦੇ ਜ਼ਬਰ ਨੂੰ ਉਹ ਠੱਲ ਪਾਉਣਗੇ ਤੇ ਆਪਣੇ ਕਿਸਾਨਾਂ ਦੀ ਝੋਲੀ ਦੇ ਵਿੱਚ ਜਿੱਤ ਪਾਈ ਜਾਊਗੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।